ਹੂੰ।
ਮੈਂ ਤਾਂ ਕਹਿੰਦੀ ਰਹਿਣ ਦਿੰਨੇ ਆ ਜਾਣ ਨੂੰ ਯਾਰ।
ਉਹ ਕਿਉਂ ਰਹਿਣ ਦੇ ਯਾਰ, ਕੁਛ ਨਹੀਂ ਹੁੰਦਾ ਜੇ ਨਾਲ।
ਸਵੇਰੇ ਤਾਂ ਕਿੰਨਾ ਬੋਲ ਕੇ ਹਟਿਆ ਬਾਈ, ਫੇਰ ਬੋਲੂਗਾ ਆਪਾਂ ਨੂੰ।
ਓਏ ਉਹ ਤਾਂ ਕਰਦੀ ਹੁੰਦਾ ਟੱਪੂ ਟੱਪੂ ਯਾਰ, ਆਪੀ ਬੋਲ ਕੇ ਹਟ ਜੂ, ਕੁਛ ਨਹੀਂ ਹੁੰਦਾ।
ਜੇ ਘਰ ਦੇ ਖੁਸ਼ ਨਹੀਂ ਹੈਗੇ, ਜਾਣ ਦਾ ਕੀ ਫਾਇਦਾ?
ਉਹ ਕੁਛ ਨਹੀਂ ਕਹਿੰਦਾ ਯਾਰ ਉਹ, ਹੁਣ ਤੂੰ ਹੀ ਨਾ ਬੋਲੀ ਜਾ ਇੱਥੇ।
ਵਾਹ, ਠੀਕ ਆ।
ਆਹੋ, ਨਾਲ ਤਿਆਰ ਹੋ ਜਾ ਆਪਦਾ ਹੁਣ।
ਤਿਆਰ ਤਾਂ ਹੈਗੀ ਆ, ਹੋਰ ਕਿੰਨਾ ਕੁ ਤਿਆਰ ਹੋਵਾਂ?
ਉਹ ਜੀਨ ਜੀ ਪਾਲਾਂਗਾ ਜਿਹੜੀ ਲੈ ਕੇ ਗਏ ਨਵੀਂ।
ਉਹ ਬਸ ਬਾਬਾ ਗੁਰੂ, ਸਵੇਰੇ ਤਾਂ ਐਨਕਾਂ ਪਿੱਛੇ ਬੋਲ ਕੇ ਹਟਿਆ ਬਾਈ, ਭਵਾਨੀਗੜ੍ਹ ਜਾ ਕੇ ਪਾ ਲੂੰਗੀ।
ਚਲ ਐਂ ਕਰ ਲਈ ਫਿਰ।
ਹੂੰ, ਬੈਗ ਲਿਆਵਾਂ?
ਹੂੰ।
ਬੈਗ।
ਮੈਂ ਲਿਆਉਣਾ ਆ ਕੇ।
ਠੀਕ। ਚਲ ਬਸ ਕੋਈ ਬੋਲੇ ਨਾ ਹੁਣ।
ਹੋ ਗਏ ਤਿਆਰ?
ਹਾਂਜੀ ਦੀ, ਹੋ ਗਏ ਤਿਆਰ, ਬਸ ਉਹ ਬੈਗ ਲੈ ਕੇ ਆਉਂਦੇ ਆ।
ਅੱਛਾ, ਤੂੰ ਐ ਕਰ, ਆ ਪਾ ਲਾ।
ਹਾਂਜੀ। ਉਹ ਰਹਿਣ ਦੋ, ਕੋਈ ਗੱਲ ਨਹੀਂ।
ਤੂੰ ਪਾ।
ਲੈ ਪੁੱਤ। ਭਾਬੀ, ਉਹ ਭਾਈ ਕਿੱਥੇ ਗਿਆ?
ਹਾਂ। ਪਤਾ ਨਹੀਂ, ਬਾਹਰ ਹੋਣਗੇ।
ਮੇਰੀ ਗੱਲ ਸੁਣ, ਇਹ ਮਾੜਾ ਮੋਟਾ ਕੁਝ ਕਹੂ ਤੂੰ ਸਾਂਭ ਲਈ ਚੰਗਾ।
ਹਾੜੇ ਹਾੜੇ ਹੱਥ ਬੰਨੇ, ਦੋ ਦਿਨਾਂ ਚ ਵਾਪਸ ਆ ਜਾਓ।
ਹਾਂ, ਆ ਜਾਂਗੇ ਇਸ ਤਾਂ ਦੋ ਦਿਨਾਂ ਚ।
ਆ ਮੈਨੂੰ ਫੜਾ ਦਿਓ।
ਕੋਈ ਨਾ, ਕੋਈ ਨਾ ਪੁੱਤ,
ਵੱਧ ਨਾ ਲਾਇਓ, ਤੈਨੂੰ ਪਤਾ ਬੋਲ ਬੋਲ ਕੇ ਨਾ ਪਾਗਲ ਕਰਨ ਵਾਲਾ ਕਰਦਾ ਸਾਰਾ ਸਿਰ ਘਰ ਤੇ ਚੱਕ।
ਅਸੀਂ ਆ ਜਾਂਗੇ, ਅਸੀਂ ਦੋ ਦਿਨਾਂ 'ਚ ਹੀ ਆ ਜਾਂਗੇ। ਜੇ ਮਾੜਾ ਮੋਟਾ ਕੁਝ ਕਹੂ ਬਸ ਤੂੰ ਸਾਂਭ ਲਈ, ਠੀਕ ਹੈ?
ਬਸ ਦੋ ਦਿਨਾਂ ਚ ਆ ਜਾਇਓ, ਅੱਗੇ ਤੁਸੀਂ ਤਿੰਨ ਚਾਰ ਦਿਨ।
ਹਾਂ, ਆ ਜਾਂਗੇ, ਆ ਜਾ। ਆ ਗਈ ਹੈ।
ਕੋਈ ਗੱਲ ਨਹੀਂ ਦੀ।
ਇਹ ਤਾਂ ਮੈਂ ਸ਼ੱਕਰ ਲਿਆਈ ਉਧਰੋਂ ਚੱਕ ਕੇ, ਨੀਰੇ ਵਾਲੇ ਚ ਨਾ ਦਾਰੂ ਪਾਉਣ ਵਾਸਤੇ ਰੱਖੀ ਹੋਈ ਸੀਗੀ।
ਅੱਛਾ, ਚੱਲ ਆ ਜਾ ਪੁੱਤ। ਚੱਲ ਠੀਕ ਹੈ ਭਾਬੀ, ਚੰਗਾ ਚੰਗਾ।
ਚੱਲ ਠੀਕ, ਚੰਗਾ,
ਠੀਕ ਹੈ ਜੀ।
ਆ ਜਾ, ਆ ਜਾ।
ਧਿਆਨ ਨਾਲ ਜਾਇਓ ਚੰਗਾ।
ਠੀਕ ਹੈ, ਠੀਕ ਹੈ। ਆ ਪਰਸ ਫੜਾ ਦਿਓ ਮੈਨੂੰ।
ਕੋਈ ਨਾ ਪੁੱਤ, ਲੈ ਮੈਨੂੰ ਫਿਰ ਦੇ ਚੱਲ।
ਆ ਮੈਨੂੰ ਫੜਾ ਦਿਓ, ਭੈੜਾ ਲੱਗਦਾ।
ਹੈ ਨਹੀਂ, ਇਹ ਕਿੱਧਰ ਨੂੰ ਤੁਰ ਪਏ ਹੁਣ?
ਹਨੀਮੂਨ ਤੇ।
ਲੈ ਆਏ ਹਨੀਮੂਨ ਤੇ ਇਕੱਲੇ ਕਿਵੇਂ ਬਾਗੇ? ਨਾਲੇ ਕਹਿੰਦੇ ਸਾਰਾ ਟੱਬਰ ਜਾਊਗਾ।
ਉੱਥੇ ਸਾਰੇ ਟੱਬਰ ਦਾ ਕੀ ਕੰਮ ਹੈ? ਦੋਨਾਂ ਜਣਿਆਂ ਦਾ ਕੰਮ ਹੈ।
ਕੰਮ ਕਿਉਂ ਨਹੀਂ? ਜਿਹੜਾ ਕੰਮ ਇਹ ਕਰਨਗੇ ਆਪਾਂ ਵੀ ਉਹੀ ਕੰਮ ਕਰ ਲਾਂਗੇ। ਨਾਲੇ ਨਾਗਰੀ ਵਾਲੀ ਭੂਆ ਸਾਰੇ ਟੱਬਰ ਦਾ ਕੱਪੜਾ ਲੀੜਾ ਲਈ ਬੈਠੀ ਐ, ਜੱਸੇ ਦੀ ਪਸਾਕ, ਬਾਈ ਦੀ ਪਸਾਕ, ਤੇਰਾ ਤੇ ਮੇਰਾ ਪ੍ਰੰਜਲ ਦਾ ਸੂਟ ਲੈ ਰੱਖਿਆ ਗਾ। ਨਾਲੇ ਮੈਂ ਤਾਂ ਹਲੇ ਤੇਰੇ ਨਾਲ ਐਂ ਵੀ ਸਲਾਹ ਕਰਨੀ ਤੀ, ਮੈਂ ਕਿਹਾ ਚੱਲ ਜਦੋਂ ਉੱਥੋਂ ਆਪਾਂ ਵਾਪਸ ਆਵਾਂਗੇ ਗਲਾਸ ਲੈ ਲਾਂਗੇ, ਕੁੜੀਆਂ ਨੂੰ ਇੱਕ ਇੱਕ ਗਲਾਸ ਦੇ ਦਾਂਗੇ।
ਹਨੀਮੂਨ ਤੈਨੂੰ ਪਤਾ ਕੀ ਹੁੰਦਾ?
ਪਤੀ ਐ ਨਹੀਂ ਹੁਣ।
ਉਰੇ ਆ।
ਹਾਂ।
ਜਾ, ਚੱਲ ਜਾ, ਜਾਣਾ ਹਨੀਮੂਨ ਤੇ? ਚੱਲ ਜਾ।
ਬੂ ਮੈਂ ਮਰ ਜਾ ਨਾ ਲੰਡੀ, ਮੈਨੂੰ ਐਂ ਦੱਸ, ਪਹਿਲਾਂ ਹੀ ਦੱਸ ਸਕਦੀ ਤੀ।
ਹਾਂ, ਚੱਲ ਜਾ ਜਾ।
ਸੜੇ ਹਾਣ।
ਆ ਜਾ ਪੁੱਤ, ਲਾ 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 ਹੁਣ ਤਾਂ। ਹਾਂ ਹਾਂ, ਬਹਿ ਜਾ ਪੁੱਤਰ ਹੁਣ ਤਾਂ ਤੇ। ਚੱਲੀਏ ਪੁੱਤ। ਲੈ ਫਿਰ ਬਾਬੇ ਤੈਨੂੰ।
ਜਕਾਰਾ ਉੱਚਾ ਪਹਾੜਾਂ ਵਾਲੇ ਦਾ।
ਬੋਲ ਸੱਚੇ ਦਰਬਾਰ
ਹਰੀ ਕੀ ਜੈ।
ਉਹ ਤੁਸੀਂ ਨਾ ਕੀ ਕਰਦੇ ਵਿੱਚ ਬੈਠੇ ਹੋਏ?
ਅਸੀਂ ਵੀ ਜਾਵਾਂਗੇ। ਹਾਂ,
ਕਿਉਂ ਅਸੀਂ ਨਹੀਂ ਮੱਥਾ ਟੇਕ ਕੇ ਆਉਣਾ ਹਨੀਮੂਨ ਤੇ?
ਨਿਕਲ ਬਾਹਰੇ, ਨਿਕਲੋ
ਮੈਂ ਬਾਈ ਮੈਂ ਤਾਂ ਨਾਲ ਜਾਊਂਗਾ।
ਓਏ ਕਾਫੀ ਹੱਦ ਹੋ ਗਈ ਯਾਰ, ਅਸੀਂ ਨਹੀਂ ਮੱਥਾ ਟੇਕਣਾ।
ਨਿਕਲ ਬਾਹਰੇ, ਨਿਕਲ ਓਏ। ਮੈਂ ਤੈਨੂੰ ਇਧਰ ਆ, ਨਿਕਲ ਬਾਹਰ।
ਕਿਉਂ ਕੰਜਰ ਦਾ ਜਾਣਾ ਸੀ?
ਮੈਂ ਨਾਲ ਜਾਊ।
ਭੜਕ ਗਿਆ।
ਨਿਕਲ ਬਾਹਰੇ ਓਏ। ਭੈਣ ਦਰੋਂ ਮੈਂ ਵਿਆਹ ਜਾਣਾ ਮੈਂ ਯਾਰ।
ਇੱਥੇ ਬਰਾਤੀਆਂ ਵਾਂਗੂ ਬਹਿ ਕੇ ਜੱਜ ਕੇ ਜਾਂ ਤਾਂ ਮੈਂ ਆਪਦਾ ਹਨੀਮੂਨ ਤੇ ਰਹਾਂਗਾ।
ਕਿਉਂ ਅਸੀਂ
ਆ ਫਿਰ ਅਸੀਂ ਵੀ ਵਗ ਜਾਂਗੇ, ਅਸੀਂ ਵੀ ਜਾਣਾ, ਪੁੰਨ ਖੱਟ ਲਈਏ ਕੋਈ ਹੈ।
ਅਸੀਂ ਵੀ ਅਸੀਂ ਨਹੀਂ ਜਾਣਾਗਾ।
ਉੱਥੇ ਜਾ ਕੇ ਕੀ ਪੁੰਨ ਖੱਟਣਾ? ਗਊਆਂ ਦਾਨ ਕਰਨੀਆਂ ਨੇ ਤੁਹਾਡੇ ਉੱਥੇ।
ਜਿਹੜਾ ਕੋ ਤੂੰ ਕਰੇਗਾ ਅਸੀਂ ਕਰ ਲਾਂਗੇ ਯਾਰ।
ਬਸ ਤਿੰਨ ਮਰੂ ਰੱਖ ਲੈ ਮੇਰੇ ਸਾਲ ਦੇ ਲੰਗੜਾ ਜਾ।
ਹੱਦ ਹੋ ਗਈ ਯਾਰ।
ਮੇਰੀ ਮੰਨਦਾ ਹੈ, ਮੇਰੀ ਗੱਲ ਸੁਣ ਪੁੱਤ, ਘਬਰਦੇ ਨਹੀਂ ਹੁੰਦੇ। ਦੇਖ ਤੇਰਾ ਸਿਆਣੇ ਬਿਆਣੇ, ਅਸੀਂ ਤੇਰੇ ਨਾਲ ਚੱਲਾਂਗੇ। ਪਹਾੜੀ ਦਾ ਕੰਮ ਹੈ, ਉੱਥੇ ਕੋਈ ਊਚ ਨੀਚ ਹੋ ਗਈ, ਕੌਣ
ਉਹ ਤੁਸੀਂ ਕਰ,
ਆ
ਜ਼ਿੰਮੇਵਾਰ ਹੈ?
ਓਏ ਯਾਰ ਉੱਚ ਨੀਚ ਦਾ ਕਰਨ ਜਾਣਾ, ਤੁਸੀਂ ਸਮਝਦੇ ਕਿਉਂ ਨੀ?
ਉਹ ਨਾਲੇ ਮੇਰਾ ਅਸੀਂ ਬੱਤਾ ਹਾਂ
ਤੁਸੀਂ ਕਰਨਾ ਕੀ ਆ ਯਾਰ?
ਮੇਰੀ ਗੱਲ ਸੁਣ, ਤੂੰ ਹਜੇ ਤੱਕ ਕਿਤੇ ਨਹੀਂ ਪੁੱਤ ਗਿਆ ਇਹ ਜੇ ਤੀਰਥ ਸਥਾਨ ਤੇ, ਸਮਝ ਗਿਆ ਮੇਰੀ ਗੱਲ?
ਆ
ਮੈਂ ਤੇਰੇ ਨਾਲ ਜਾਂਦਾ ਰਹਿਣਾ, ਜਿਵੇਂ ਜਿਵੇਂ ਤੈਨੂੰ ਮੈਂ ਕਹੂੰ ਉਵੇਂ ਮੈਂ ਕਰੀ ਚੱਲੀ ਤੂੰ।
ਉਹ ਤੀਰਥ ਸਥਾਨ ਤੋੜੂਆ, ਉਹ ਤੀਰਥ ਸਥਾਨ ਤੋੜੂਆ।
ਆ ਪੁੱਤਾ ਤੂੰ ਤੂੰ ਨਿਆਣਾ ਸੀ, ਸਿਆਣੇ, ਤੇਰੀ ਰਾਖੀ ਰੱਖਣੀ ਪਊਗੀ
ਤੁਸੀਂ ਕਰਨਾ ਕੀ ਆ ਯਾਰ? ਸਾਡੇ ਸਾਡੇ ਦੋ ਜਣਿਆਂ ਦੀ ਕੰਮ ਆਗਾ ਉਹ।
ਕੱਲ ਨੂੰ ਗੱਦੀ ਲੱਗਣ ਲੱਗ ਲੱਗ ਗਈ ਘਰੇ ਫੇਰ
ਹੈ। ਹਾਂ ਫੇਰ ਆ ਤੇਰਾ ਕੀ ਪਤਾ ਕੋਈ ਗਲਤ ਕੰਮ ਕਰ ਲੈ ਹੈ।
ਹੈ।
ਭੈਣ ਦੀ ਮਨਾਗਾ। ਚੱਲ ਯਾਰ ਚੱਲ
ਉਹ ਕੰਮੀ ਵਾਲਾ
ਕੀ ਹੋ
ਭੈਣ, ਤੁਸੀਂ ਤਾਂ ਜਾਂਦੀ ਨੀ,
ਆਉਂਦਾ ਰਾਜ,
ਗਿਆ?
ਤੁਸੀਂ ਭੱਗ ਜਾਓ, ਤੁਸੀਂ ਭੱਗ ਜਾਓ ਭੈਣ।
ਕੰਮੀ ਵਾਲੇ ਨੂੰ ਲੈ ਕੇ ਚੱਲਾਂਗੇ ਜੱਥੇ।
ਉਹ ਕਿਉਂ ਭੜਕਦਾ ਹੈ?
ਉਹਦਾ ਬਈ ਢਾਲਾਂ ਜਿਹੜਾ ਇਹਦੇ ਉੱਤੋਂ ਦੀ ਉਹ ਕਰਿਆ ਸੀ ਗਹਿਣਾ, ਉਹ ਤਾਂ ਨਾਲ ਧਰਿਆ ਨਹੀਂ ਜਾਣਾ।
ਕਾਲੂ ਕਾਲੂ ਮਰੇ ਯਾਰਾ।
ਮਕਲਾਬੇ ਨਾਲ ਜਾਵਾਂਗੇ
ਏ ਏ ਮੇਰਾ ਸਾਲਾ ਪ੍ਰਜਾਪਤੀ ਦੇ ਉਂਗਲ ਤੇ ਚੜਿਆ ਹੋਇਆ, ਮੰਨਣਾ ਮੰਨ ਆ ਬਹੂ ਹੀ ਆ ਜਿਹੜੀ ਛੋਟੀ ਇਹ ਭੜਕਾਉਂਦੀ ਐ ਇਹਨੂੰ ਕੰਜਰ ਦੇ
ਬਈ, ਗਹਿਣਾ ਨਹੀਂ ਲਗਾਏ ਆਪਾਂ ਨਾਲ, ਗਹਿਣਾ ਨਾਲ ਲਿਜਾਂਦੇ ਹੁੰਦੇ।
ਮੈਂ ਬੰਤ ਦੀ ਗੱਲ ਵੀ ਜਾਇਜ਼ ਆ, ਮੈਨੂੰ ਲੱਗਦਾ ਜਿਹੜਾ ਕਿਹਨੇ ਕਿਹਦੀ ਸੱਸ ਨੇ ਦੇ ਗੁੱਟ ਚਹਾ ਕੇ ਰੱਖਣਾ ਉੱਪਰ ਦੀ ਵੀ ਅਸੀਂ ਵਿਆਹ ਤੋਂ ਬਾਅਦ ਆਵਾਂਗੇ ਹਨੀਮੂਨ ਬਾਬੇ ਤੇ, ਉਹ ਗੁੱਟ ਨਹੀਂ ਲੈ ਕੇ ਆਏ ਚੱਕ ਕੇ।
ਦੀ ਹੈ ਹੈ।
ਇਹ
ਮਰ ਮੇਰੇ ਸਾਲ ਦਾ ਇਹਨਾਂ ਨੂੰ ਚਾਹੀਦਾ ਯਾਰ ਆ ਹੈ ਪਤਾ ਹੋ
ਜਦ ਉਹੀ ਕੱਚੀਆਂ ਗੱਲਾਂ ਤੁਹਾਡੀਆਂ, ਹੁਣ ਵਗ ਜੂ ਹੀ ਨਹੀਂ ਮੈਂ ਕਿਵੇਂ ਮਨਾਇਆ ਜਾਊ?
ਆ ਜਾ, ਮੈਂ ਤਾਂ ਜਾਊਂਗਾ ਭਾਈ, ਪਤਾ ਹੈਗਾ, ਪਤਾ ਜਾਵਾਂਗੇ ਨਾ। ਮੈਂ ਤਾਂ ਸਾਰੇ ਪਿੰਡ ਚ ਰੌਲਾ ਪਾਈ ਬੈਠਾ।
ਇਹ ਵੀ ਜਾਊ ਨਾਲ ਓਏ ਕਮੀ ਵਾਲਾ।
ਹੋਰ ਕੰਮੀ ਵਾਲਾ ਲਾਓ ਆ ਗਿਆ ਤਿਆਰ ਹੋ ਕੇ, ਉਹ ਵੀ ਜਾਊ ਨਾਲ।
ਹਾਂ ਆ ਬੈਠੀ ਆ, ਪਤਾ ਜਾਵਾਂਗੇ ਹੋ।
ਕਿਵੇਂ?
ਆ ਗਿਆ ਤੂੰ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਉਧਰ ਡਿੱਕੀ ਨਾ ਚਾਈ ਨਹੀਂ ਹੈਗੇ।
ਉਹ ਥੋੜੇ ਜਿਹਾ ਗੱਡੀ ਉਹ ਹੋ ਗਈ ਆਉਣੇ ਬੱਚ
ਕਿਵੇਂ? ਆਹਾ, ਗੂੜਾ ਗੁਲਾਬੀ ਪਾਈ ਫਿਰਦਾ ਹੈ।
ਇਹ ਮਾਂ ਨਾਲ ਫੇਰੇ ਲੈਣ ਜਾਣੇ ਨੇ ਤਾਂ ਪਾਲੇ ਆ।
ਉਹ ਤੂੰ ਟਿਕ ਜਾ ਕਰ ਓਏ।
ਤੂੰ ਕਾ ਛੇੜਦਾ ਬੁੜੇ ਨੂੰ ਹੈ?
ਮੈਂ ਪੁੱਛਦਾ ਕਾਹਤੋਂ ਪਾਏ ਹੋਏ ਨੇ ਆਹ ਝੋਲਾ ਜਿਹਾ ਵੀ ਚੱਕੀ ਖੜਨ ਜਾਂਦੇ ਨੇ ਕਿਤੇ?
ਬਾਬਾ ਜੀ ਦੇ ਜਾਂਦੇ ਆ।
ਓਏ ਅਸੀਂ ਤਾਂ ਭਾਈ ਯਾਤਰਾ ਤੇ ਜਾਂਦੇ ਤੇ ਜੱਸਾ ਥੋੜਾ ਜਿਹਾ ਹਰਨਾ ਰੱਖ ਗਿਆ, ਉਹ ਅੰਦਰ ਭੱਜ ਗਿਆ ਭਾਈ ਲੜ ਕੇ।
ਆ ਭੜਕਣਾ ਭੜਕਣਾ ਲੱਗ
ਕਿੱਥੇ ਜਾਂਦੇ ਹੋ? ਮੈਨੂੰ ਦੱਸੀ ਨਹੀਂ ਹੈਗਾ ਜੀ, ਤੁਸੀਂ ਵੀ ਨਾਲ ਚੱਲ ਪਏ।
ਹੀ ਨਹੀਂ ਮੈਂ ਤੇ ਤੈਨੂੰ ਕਹਿਤਾ ਹੈਗਾ ਵੀ ਨੈਣਾ ਦੇਵੀ ਲੱਭੇ ਜਾਂਦੇ ਹੀ ਨਹੀਂ ਮੈਂ ਤੇ।
ਇਹ ਕਿਹੜਾ ਹਿੰਨੀ ਮੈਨ ਆ?
ਇਹ ਬਾਬਾ ਜੀ ਦੇ ਮੱਥਾ ਟੇਕ ਕੇ ਆਉਂਦੇ ਆ।
ਓਏ ਪਹਾੜਾਂ ਤੇ ਨਹੀਂ ਹੈਗਾ ਜਿਹੜਾ ਚੋਲਾ ਛੱਡ ਗਿਆ ਸੀ ਉੱਥੇ ਹਨੀਮੈਨ ਮਨ
ਓਏ ਇਹ ਤਾਂ ਕੁਛ ਹੈ ਹੀ ਨਹੀਂ ਇਹ ਜਿਹਾ।
ਹਾਂ ਤੇ ਕੰਜਰ ਦਾ ਬਾਵਲਾ, ਇਹਨੂੰ ਕੋਈ ਪਤਾ ਹੀ ਨਹੀਂ ਦੁਨੀਆਦਾਰੀ ਦਾ, ਜੇ ਕਹਿੰਦਾ ਮੈਂ
ਉਹੀ ਤਾਂ ਗੱਲ ਆ,
ਨਵੇਂ ਨਵੇਂ ਵਿਆਹੇ ਨਹੀਂ ਜਾਂਦੇ ਮੱਥਾ ਟੇਕਣੀ ਤਾਂ ਗੰਢ ਗੰਢ ਜੁੜਦਾ ਉਤਰਦਾ ਉੱਥੇ
ਪੜਿਆ ਲਿਖਿਆ।
ਓਏ ਤੁਸੀਂ ਕੋਈ ਨੌ ਗਲਤ ਲਈ ਜਾਂਦੇ ਹੋ
ਲੈ ਹਾਂ ਦੇਖਾ, ਲੈ ਸਾਨੂੰ ਸਿਖਾਉਂਦਾ, ਬੁੜੀਆਂ ਨੂੰ ਕਿੱਦਾਂ ਸਿਖਾਉਂਦਾ।
ਕੀ?
ਹੀ ਨਹੀਂ ਮੈਂ ਤੇ ਜਾਂਦੇ ਉੱਥੇ।
ਮੈਂ ਕਿਹਾ ਜੀ ਨੌ ਗਲਤ ਲੈ ਰਹੇ ਹੋ, ਹੀਨੀ ਮੈਨ ਤਾਂ ਕੋਈ ਚੀਜ਼ ਹੀ ਨਹੀਂ।
ਬਾਪ ਬਾਬਾ ਤਾਂ ਹੈਗਾ ਹੀ ਨਹੀਂ ਮੈਂ
ਹਾਂ ਦੇਖ, ਹਾਂ ਦੇਖਾ, ਜਦੋਂ ਪੁੱਤ ਬੰਦਿਆਂ ਦਾ ਵਿਆਹ ਹੁੰਦਾ,
ਹਾਂ
ਜਾਂਦੇ ਨਹੀਂ ਹੁੰਦੇ।
ਨਵੀਂ ਨਵੇਲਾ ਜੋੜਾ ਜਾਂਦਾ ਹੁੰਦਾ ਹੈ।
ਓਏ ਉਹ ਹਨੀਮੂਨ ਹੁੰਦਾ ਹੈ।
ਆਪਾਂ।
ਮੈਂ ਫਿਰ ਹੋਰ ਕੀ ਕਹਿੰਦੇ ਅਸੀਂ ਯਾਰ,
ਹੋਰ ਚ ਕੀ ਉਰਦੂ ਬੋਲਦਾ
ਕੀ ਜਾਣਾ ਹੈ?
ਹੋਰ ਕੀ ਬੋਲ ਰਿਹਾ?
ਹੱਥ ਗਲਾ
ਤੁਸੀਂ ਕਿਉਂ ਝੋਲੇ ਚੱਕੇ ਨੇ? ਜੱਸਾ ਜਾਊਗਾ ਹੀ ਜਾਊਗਾ ਤਾਂ।
ਅਸੀਂ ਜਾਵਾਂਗੇ ਨਾਲ, ਜਵਾਕ ਦਾ ਕੀ ਪਤਾ ਗਲਤ ਕਦਮ ਚੱਕ ਲੈ ਭਾਈ।
ਲੈ,
ਹੋ
ਉਹ ਤੂੰ ਸੁੱਡਲਾ ਹੋਰ ਨਾ ਇੱਥੇ ਕਿਸੇ ਤੋਂ ਟੰਬੇ ਖਾਲੀ। ਐ ਪਤਾ ਮਤਲਬ ਕੀ ਹੁੰਦਾ ਉਹਦਾ?
ਹਾਂ ਪਤਾ, ਬਾਬਾ ਜੀ ਨੇ ਮੱਥਾ ਟੇਕਦਾ ਹੈ।
ਉਹੀ ਤਾਂ ਗੰਢ
ਓਏ
ਕੀ ਹੁੰਦਾ ਹੈ?
ਜੋੜਾ ਚੜਦਾ ਬਾਈ ਉੱਥੇ, ਗੰਢ ਜੋੜਾ ਚੜਦਾ।
ਕੀ ਤੂੰ ਦੱਸ ਦੇ ਲੈ ਕੀ ਹੁੰਦਾ, ਬੜਾ ਸਿਆਣਾ ਕਿ ਬਥੇਰੇ ਖੇਤਾਂ ਦੇ ਕੋਠੇ ਪਾਏ ਨੇ, ਸਾਨੂੰ ਪਤਾ ਹੀ ਨਹੀਂ ਕੀ ਹੁੰਦਾ।
ਓਏ ਭੈਣ ਦੀ ਕੋਠੇ ਤੇ ਹਨੀਮੂਨ ਚ ਕੀ ਫਰਕ ਹੀ ਨਹੀਂ ਯਾਰ।
ਓਏ ਕੰਜਰ ਦੇ, ਹਨੀਮੂਨ ਦਾ ਮਤਲਬ ਹੁੰਦਾ ਅਮ, ਅਮ, ਅਮ।
ਅੱਛਾ,
ਦਿਮਾਗ ਤੋਂ ਕੰਮ ਲੈ ਲਿਆ ਕਰੋ।
ਮੇਰਾ ਤਾਂ ਫਿਰ ਭਾਗਵਾ ਛੜੇ ਛੜਾਕ ਦਾ ਕੀ ਕੰਮ ਬਾਈ। ਤੂੰ ਤੇ ਬੱਤ ਦੇਖ ਲੋ, ਜੇ ਜਾਣਾ ਮੈਂ ਤਾਂ ਖੇਤ ਜਾ ਕੇ ਆਲੂ ਪੜ।
ਭੈਣ ਦਾ ਯਾਰ ਐਡਾ ਗੰਦਾ ਬਾਬਾ ਯਾਰ ਜਿਹੜਾ ਚੋਲਾ ਛੱਡ ਗਿਆ ਸੀ।
ਮਾੜਾ ਮੋਟਾ ਬੋਲਣ ਲੱਗੇ ਸੋਚ ਲਿਆ ਕਰੋ, ਪੁੱਛ ਲਿਆ ਕਰੋ ਕਿਸੇ ਨੂੰ। ਹੁਣ ਮੂੰਹ ਜੇ ਲਕੋਨੋ।
ਭੈਣ ਦਾ ਪਤਾ ਸਾਰੇ ਸਾਰੇ ਪਿੰਡ ਚ ਰੌਲਾ ਪਾਈ ਬੈਠਾ, ਮੈਂ ਤਾਂ ਮੈਂ ਹਨੀਮੂਨ ਤੇ ਜਾਨਾ।
ਤੂੰ ਵਗ ਜਾ ਭਾਈ, ਵੱਤ ਜੇ ਜਾਣਾ ਮੈਂ ਤਾਂ ਜਾਂਦਾ ਨਹੀਂ।
ਹਾਂ
ਚੱਲ ਲੁੱਟਾ ਤੀ ਬਾਬਾ ਕੋਈ ਗਾਡਾ
ਗੱਲ ਤਾਂ ਮੈਨੂੰ ਪਹਿਲਾਂ ਹੀ ਪਤਾ ਲੱਗ ਗਈ, ਤਾਂ ਹੀ ਤਾਂ ਮੈਂ ਆਇਆ।
ਪਤਾ ਤਾਂ ਮੈਨੂੰ ਵੀ ਤੀ, ਮੈਂ ਚੱਲ ਚੱਲ
ਪਿੰਡ ਚ ਗਾਉਂਦਾ ਫਿਰ ਮਾੜਾ ਮੋਟਾ ਤੁਸੀਂ ਵੀ ਦੇਖ ਲਿਆ ਕਰੋ ਜੀ, ਬੇਇੱਜ਼ਤੀ ਕਰਾਉਣੀ ਐ।
ਪਤਾ ਨਹੀਂ ਸੀ ਮੈਨੂੰ ਮੈਂ
ਐਂ ਦੀ ਮੈਂ ਕਾਹਦੇ ਵਾਸਤੇ ਮੈਥੋਂ ਅੰਗਰੇਜ਼ੀ ਦਾ ਸ਼ਬਦ ਹੈ, ਮੈਥੋਂ ਪੁੱਛ ਲਓ। ਹੋਰ ਇਹ ਬਹੁਤੀਆਂ ਗੱਲਾਂ ਕਰੀ ਜਾਂਦੇ ਤੁਸੀਂ।
ਚੱਲ ਕੋਈ
ਹਾਂ, ਜਵਾਕ ਦੀ ਜਾਹ ਜਾਂਦੀ ਕਰ ਦਊਂਗਾ ਇੱਥੇ, ਹੁਣ ਤਾਂ ਨਹੀਂ ਵਿਆਹ ਹੋਇਆਗਾ।
ਮੁੜ ਕੇ ਲਿਆ ਮੋਟਰਸਾਈਕਲ। ਚੱਲ ਆਪਾਂ ਤਾਂ ਕੀ ਕਹਿਣੇ ਆ, ਦੋਏ ਜੀ ਨੇ ਕੁਛ ਮਰਜ਼ੀ ਕਰਨ ਜਾਣ ਆਉਣ,
ਤਾਂ ਹੀ ਤਾਂ ਤੜਫ ਕੇ ਗਿਆ ਅਗਲਾ, ਤਾਂ ਹੀ ਤੜਫ ਕੇ ਗਿਆ।
ਕੋਈ ਨਹੀਂ ਕਹਿ ਦਾਂਗੇ। ਚੱਲ ਮੜਾ ਜਾ ਕਈ ਨਾਲ।
ਹੁਣ ਘਰੇ ਜਾਗਾ, ਹੁਣ ਕੱਲ੍ਹ ਨੂੰ ਆਈ, ਅੱਜ ਕਾਹਨੂੰ ਜਾਣਾ?
ਭਾਗੂਆ, ਉਹ ਅੱਗਾ ਆ ਗੰਦਰ ਤੇ ਬਰੇ ਸਾਲੇ ਤੇ ਅੱਡ ਜ਼ਬਾਨੀ ਚੜੀਆ ਹੁਣ ਓਏ ਹੈ। ਕਹਿੰਦਾ ਕਬੱਡੀ ਖੇਡਿਆ ਕਰੂ ਮੈਂ। ਉਹ ਮੁੰਡੇ ਨਾਲ ਲੈ ਲਿਆ ਪੰਗਾ, ਅੰਬੇ ਨਾਲ। ਓਏ ਮੜਾ ਜਿਹਾ ਮਾਰਿਆ ਧੱਕਾ, ਕੰਜਰ ਦੇ ਦਾ ਚੂਲਾ ਟੁੱਟ ਗਿਆ ਬਾਈ। ਉਹ ਪਿਆ ਹੁਣ ਘਰੇ, ਲਾਣੇਦਾਰ ਨਹੀਂ ਸੇਵਾ ਕਰਦੀ ਆ, ਨਾਲੇ ਦਿੰਦੀ ਆ ਗਾਲਾਂ ਨਿਰਣੇ ਕਾਲਜੇ ਆ। ਹੋ ਭਾਗੂਆ, ਭਾਗੂਆ
ਹਾਂ
ਕੀ ਹੋ ਗਿਆ ਓਏ, ਬੋਲਦਾ ਨਹੀਂ ਹੈ? ਠੀਕ ਹੈ?
ਠੀਕ ਕਹਦਾ ਕੰਜਰ ਦਾ, ਮੈਨੂੰ ਤਾਂ ਬਿਪਤਾ ਪਈ ਖੜੀ ਐ।
ਚਿਰਦਾ ਹੁੰਦਾ ਨਹੀਂ, ਬੁਖਾਰ ਬਖੂਰ ਚੜਾ ਰਖਾ ਤਾ ਓਏ ਹੈ?
ਓਏ ਨਹੀਂ ਚੱਲ ਰਿਹਾ ਬੁਖਾਰ।
ਹਾਂ, ਕੀ ਹੋ ਕੀ ਗਿਆ ਬੈਠਾ ਮੇਰਾ, ਬੋਲਦਾ ਨਹੀਂ ਕੁਛ?
ਹੋਣਾ ਕੀ ਐ ਮੇਰੇ ਸਾਲ ਦਾ, ਮਨ ਤਾਂ ਐ ਹੋਇਆ ਪਿਆ ਵੀ ਘਰੇ ਮੂੰਹ ਕਿਵੇਂ ਦਿਖਾਵਾਂ ਜਾ ਕੇ।
ਕਹਾਂ ਬਈ ਕੀ ਹੋ ਗਿਆ ਤੇਰੇ ਮੂੰਹ ਨੂੰ ਹੈ?
ਮੂੰਹ ਨੂੰ ਕਾਹਨੂੰ ਕੰਜਰ ਦਿਆ, ਤੂੰ ਐ ਹਿਸਾਬ ਲਾ ਲੈ, ਉਹਦੇ ਅਸੀਂ ਇਕੱਠੇ ਬੈਠੇ ਦੇ ਹੱਥ ਨੇ। ਮੈਂ ਇਹਨੂੰ ਕਿਹਾ, ਮਹਾ ਭਾਈ ਜੱਸੇ, ਮੈਂ ਕਿਹਾ ਵੀ ਹਨੀਮੂਨ ਤੇ ਅਸੀਂ ਵੀ ਚੱਲਾਂਗੇ ਨਾਲ, ਵੀ ਪਹਿਲਾਂ ਤੂੰ ਮਨਾ ਲਈ ਹਨੀਮੂਨ, ਫਿਰ ਮੈਂ ਮਨਾਉ ਹਨੀਮੂਨ।
ਅੱਛਾ
ਹੁਣ ਜੱਸੇ ਨੂੰ ਤਾਂ ਪਤਾ ਹੀ ਤੀ, ਜੱਸੇ ਦੀ ਬਹੂ ਨੂੰ ਵੀ ਪਤਾ ਇਹਦਾ ਮਤਲਬ ਗੰਦਾ ਨਿਕਲਦਾ, ਗਲਤ ਨਿਕਲਦਾ। ਆਪਾਂ ਨੂੰ ਸੰਦਾਂ ਨੂੰ ਕੀ ਪਤਾ ਪੜਾਂ ਨੂੰ ਹੈਂ। ਹੁਣ ਕੰਜਰ ਦਾ ਨੂੰਹ ਰਾਣੀ ਮੂਹਰੇ ਮੈਂ ਕਿਵੇਂ ਮੂੰਹ ਦਿਖਾਊਂ, ਮੈਂ ਤਾਂ ਇਹ ਨਹੀਂ ਸਮਝ ਆਉਂਦੀ।
ਬਾਈ ਚੱਲ ਆ ਭਾਗੂਆ, ਗੱਲ ਤਾਂ ਤੇਰੀ ਦੇਖ ਸਿਆਣੀ ਆ। ਹੁਣ ਆਪਾਂ ਨੂੰ ਕੀ ਪਤਾ ਤੀ ਮਰੇ ਯਾਰ ਹੈ। ਮੈਂ ਤਾਂ ਪਾ ਕੇ ਨਵੇਂ ਕੱਪੜੇ, ਮੈਂ ਤਾਂ ਪਿੰਡ ਚ ਹੋਕਾ ਦਿੰਦਾ ਜਾਂਦਾ ਵੀ ਮੈਂ ਹੈਣੀ ਮੋਣ ਤੇ ਜਾ ਰਿਹਾ।
ਨਾ ਮੇਰਾ ਸਾਲਿਆ, ਤੂੰ ਤਾਂ ਕਹਿੰਦੀ ਮੇਰੀ ਬੇਬੇ ਹਨੀਮੂਨ ਤੇ ਜਾਂਦੀ ਰਹਿੰਦੀ ਆ। ਓਏ
ਉਹ ਮਹਾ ਕਤਾ ਤੀਰਥ ਯਾਤਰਾ ਨੂੰ ਅੰਗਰੇਜ਼ੀ ਚ ਕਹਿੰਦਾ ਨੇ ਭਾਗੂਆ ਹੈ। ਮੇਰੀ ਮਾਤਾ ਤੀਰਥ ਦੀ ਪੂਰੀ ਹੋਈ ਤੀ ਬਈ, ਅਸੀਂ ਉੱਥੋਂ ਚੱਕ ਲਿਆ, ਮਤਲਬ ਜਾਂਦੀ ਰਹਿੰਦੀ ਤੀ ਉਹ।
ਤੈਨੂੰ ਪੰਜਾਹ ਵਾਰ ਕਿਹਾ ਵੀ ਅੰਗਰੇਜ਼ੀ ਇਹਨਾਂ ਪੱਗੇ ਨਾ ਲਿਆ ਕਰ, ਆਪਣੇ ਹਿਸਾਬ ਕਿਤਾਬ ਨਹੀਂਗਾ ਆਪਾਂ ਨੂੰ ਇਹ।
ਇਹ ਤਾਂ ਸਹੀ ਗੱਲ ਆ, ਆਪਣੇ ਪੰਜਾਬੀਆਂ ਦੇ ਨਾ ਤਾਂ ਸਾਲੀ ਅੰਗਰੇਜ਼ਣਾ ਸੂਤ ਆਉਣ, ਨਾ ਅੰਗਰੇਜ਼ੀ ਸੂਤ ਆਵੇ।
ਆਪਾਂ ਤਾਂ ਇਹਦਾ ਕੋਹਾ ਦੂਰੀ ਰਹਿਣਾ ਚਾਹੀਦਾ। ਪੰਜਾਬੀ ਜਿੰਦਾਬਾਦ ਭਾਈ, ਆਪਣੀ ਤਾਂ ਪੰਜਾਬੀ ਠੀਕ ਆ। ਹੁਣ ਮੇਰੇ ਸਾਲ ਦੀ ਬਿਪਤਾ ਛਿੜੀ ਪਈ ਆ। ਚੱਲ ਮੇਰਾ ਤਾਂ ਸਰਜੂ, ਤੇਰਾ ਔਖਾ ਹੈ। ਹੈ
ਮੇਰਾ ਤਾਂ ਐ ਕਰ, ਤੂੰ ਚਾਰ ਕੁ ਦਿਨ ਮੰਜਾ ਤੇਰੇ ਕਰੀ ਢਹਾ ਯਾਰ।
ਮੈਂ ਤਾਂ ਆਪ ਥਾਈ ਚ ਸੌਂਦਾ ਹੈ, ਮੇਰੀ ਤਾਂ ਸੱਤ ਕਰਨ ਵਾਲੀ ਆ ਸਾਰੀ। ਮੈਂ ਤਾਂ ਆਪ ਥਾਈ ਚ ਸੌਂਦਾ ਕਦੇ ਕਦੇ, ਤੈਨੂੰ ਕਿੱਥੇ ਪਾਲਾ ਮੈਂ ਭਾਗੂਆ। ਹੋ ਜੇ ਤੂੰ ਮੇਰੇ ਨਾਲ ਥਾਈ ਚ ਪਏਗਾ ਭਾਈ, ਲੋਕ ਗੱਲਾਂ ਬਣਾਉਣਗੇ ਵੀ ਭਾਗੂ ਤੇ ਵੀਰਾ ਗਲਤ ਹੋ ਗਏ, ਦੋਨੇ ਸੌਂਦੇ ਨੇ ਮੰਜੇ ਤੇ।
ਖਾ ਹਰੇ
ਲੋਕ ਨੇ, ਲੋਕ ਨੇ ਕੰਜਰ ਦਿਆ।
ਖਸਮਾ, ਕਹੀ ਜੀ ਗੱਲ ਕਰਦਾ ਹੈ।
ਨਾ ਤੂੰ ਮੈਨੂੰ ਆਇਆ ਦੱਸ ਭਾਗੂਆ, ਤੂੰ ਕੋਈ ਪਾਬੰਦੀ ਲਾਈ ਆ ਘਰੇ ਕਾ ਇਕੱਠੇ ਪੈਂਦੇ ਹੋ ਸਾਰੇ?
ਕੋਈ ਪਾਬੰਦੀ ਨਹੀਂ, ਕੋਈ ਇਕੱਠੇ ਨਹੀਂ ਪੈਂਦੇ ਭਾਈ, ਆਪਦੇ ਆਪਦੇ।
ਹਰ ਆਪਦੀ ਮਾਂ ਦਾ ਮਕਲਾਵਾ ਲੈਣ ਜਾਂਦੇ ਨੇ ਹਨੀਮੂਨਾਂ ਤੇ ਇਹ ਜਰਾ। ਹੋ ਆਪਣੇ ਬਾਪੂ ਗਏ ਨੇ ਕਦੇ? ਇੱਕ ਕਮਰਾ ਹੁੰਦਾ ਤੀ ਉਹ ਵੇਲਿਆਂ 'ਚ, ਤੂੰ ਨਹੀਂ ਹੋਇਆ ਬਈ, ਮੈਂ ਨਹੀਂ ਹੋਇਆ ਬਈ। ਕਿਹੜੇ ਜਾਂਦੇ ਤੇ ਆਪਣੇ ਵਾਲੇ ਕੰਜਰ ਦਾ ਨੇ ਹੋਰੇ ਕਿੱਤੇ ਸੇੜ ਰੱਖੇ ਨੇ ਹੈ, ਪੈਸੇ ਦੀ ਬਰਬਾਦੀ ਨਾਲੇ ਸਮੇਂ ਦੀ ਬਰਬਾਦੀ। ਹੋ
ਕੀ ਕਹੀਏ ਭਾਈ ਹੁਣ ਭੈਣ ਦੇ ਖਸਮ, ਨਵੇਂ ਗੁੱਡੀਆਂ ਨਵੇਂ ਪਟੋਲੇ।
ਤਾਂ ਬਰੇ ਸਾਲ ਦਾ ਸਮਾਜ ਸਮਾਜ ਕਰਾਹੇ ਪੈ ਗਿਆ ਭਾਗੂਆ। ਮੈਂ ਤਾਂ ਭੈਣ ਦੀ ਮਰਾਗਾ ਚਰਨ ਨੂੰ ਤਿਆਰ ਕਰੀ ਬੈਠਾ ਸੀ।
ਉੜੇ ਜੀ ਚੋਦਿਆ, ਗੱਲਾਂ ਕਰਾਏਗਾ ਪਿੰਡ 'ਚ।
ਮੈਨੂੰ ਮੈਨੂੰ ਕੀ ਪਤਾ ਤੀ।